ਪਿਛਲੇ ਦਿਨੀ ਕੋਟਕਪੂਰਾ ਤੇ ਮੋਗਾ ਹਾਈਵੇ ਤੇ ਹੋਏ ਹਾਦਸੇ ਦੌਰਾਨ ਪੰਜ ਲੋਕਾਂ ਦੀ ਮੌਤ ਹੋ ਗਈ ਸੀ, ਜਦਕਿ ਅੱਠ ਲੋਕ ਜ਼ਖਮੀ ਹੋ ਗਏ ਸਨ, ਜਿਨ੍ਹਾਂ ਦੇ ਵਿੱਚ ਬੱਚੇ ਵੀ ਸ਼ਾਮਿਲ ਸਨ। ਤਾਂ ਤੁਹਾਨੂੰ ਦੱਸ ਦਈਏ ਕਿ ਧਾਰਮਿਕ ਸਥਾਨ ਤੇ ਮੱਥਾ ਟੇਕ ਕੇ ਇਹ ਪਰਿਵਾਰਕ ਮੈਂਬਰ ਜੋ ਘਰ ਨੂੰ ਪਰਤ ਰਹੇ ਸਨ, ਤਾਂ ਅਚਾਨਕ ਪੰਜਗਰਾਈ ਦੇ ਕੋਲ ਹਾਦਸਾ ਹੋ ਗਿਆ ਸੀ। ਤਾਂ ਉਸ ਦੇ ਵਿੱਚ ਪੰਜਾਂ ਦੀ ਮੌਤ ਹੋ ਗਈ ਸੀ, ਜਿਨ੍ਹਾਂ ਦੇ ਵਿੱਚ ਤਿੰਨ ਔਰਤਾਂ ਸਨ ਤੇ ਦੋ ਬੱਚੇ ਸਨ। ਤਾਂ ਤੁਹਾਨੂੰ ਦੱਸ ਦਈਏ ਕਿ ਅੱਠ ਜ਼ਖਮੀ ਹੋਏ ਸਨ, ਜਿਨ੍ਹਾਂ ਦੇ ਵਿੱਚ ਬੱਚੇ ਵੀ ਸ਼ਾਮਲ ਸੀ। ਤਾਂ ਪੰਜਾਂ ਦਾ ਮ੍ਰਿਤਕਾਂ ਦਾ ਅੱਜ ਮੁਕਤਸਰ ਦੇ ਪਿੰਡ ਮਰਾੜ ਕਲਾਂ ਦੇ ਵਿੱਚ ਸੰਸਕਾਰ ਕੀਤਾ ਗਿਆ। ਤਾਂ ਇਸ ਮੌਕੇ ਸਾਰਾ ਪਿੰਡ ਸੋਗ ਦੀ ਲਹਿਰ ਵਿੱਚ ਸੀ, ਤਾਂ ਹਰ ਇੱਕ ਦੀ ਅੱਖ ਜੋ ਨਮ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਹਾਦਸੇ ਤੋਂ ਬਾਅਦ ਪਿੰਡ ਦੇ ਵਿੱਚ ਕਿਸੇ ਦੇ ਘਰ ਵੀ ਚੁੱਲ੍ਹਾ ਨਹੀਂ ਬਲਿਆ, ਕਿਉਂਕਿ ਕੀਮਤੀ ਜਾਨਾਂ ਸਨ ਜੋ ਚਲੀਆਂ ਗਈਆਂ। ਤੁਹਾਨੂੰ ਦੱਸ ਦਈਏ ਕਿ ਕਿਸੇ ਦੀ ਘਰ ਵਾਲੀ ਸੀ, ਤਾਂ ਕਿਸੇ ਦਾ ਪਤੀ ਸੀ, ਤਾਂ ਕਿਸੇ ਦਾ ਦੋਸਤ ਸੀ। ਤਾਂ ਘਰ ਕਈ ਕਹਿ ਸਕਦੇ ਹਾਂ ਕਿ ਖਾਲੀ ਹੋ ਗਏ ਨੇ। ਇੱਕ ਬੱਚਾ ਜੋ ਜਿਸ ਦਾ ਪਿਤਾ ਇਸ ਹਾਦਸੇ ਵਿੱਚ ਮਾਰਿਆ ਗਿਆ, ਤਾਂ ਉਹਨਾਂ ਦੇ ਘਰ ਕੋਈ ਨਹੀਂ ਬਚਿਆ, ਤਾਂ ਇੱਕ ਪਿਤਾ ਹੀ ਉਸਦਾ ਸਹਾਰਾ ਸੀ, ਤਾਂ ਜੋ ਕਹਿ ਦਈਏ ਕਿ ਘਰ ਚਲਾਉਂਦਾ ਸੀ, ਤਾਂ ਉਸਦੀ ਡੈਥ ਹੋ ਗਈ। ਹੁਣ ਬੱਚਾ ਉਹ ਇਕੱਲਾ ਰਹਿ ਗਿਆ। ਤਾਂ ਇਸੇ ਤਰ੍ਹਾਂ ਹੀ ਕਈ ਕੀਮਤੀ ਜਾਨਾਂ ਸਨ ਜੋ ਇਸ ਹਾਦਸੇ ਦੇ ਵਿੱਚ ਚਲੀਆਂ ਗਈਆਂ। ਤਾਂ ਪਰਿਵਾਰਕ ਮੈਂਬਰਾਂ ਨੇ ਸਰਕਾਰ ਨੂੰ ਵੀ ਗੁਹਾਰ ਲਗਾਈ ਹੈ ਕਿ ਉਹਨਾਂ ਦੀ ਮਦਦ ਕੀਤੀ ਜਾਵੇ ਤੇ ਜ਼ਖਮੀਆਂ ਦਾ ਜੋ ਇਲਾਜ ਆ ਉਹ ਕਰਵਾਇਆ ਜਾਵੇ। ਤਾਂ ਇਸ ਮੌਕੇ ਤੁਹਾਨੂੰ ਦੱਸ ਦਈਏ ਕਿ ਸਾਰਾ ਪਿੰਡ ਆ ਜੋ ਸੋਗ ਦੀ ਲਹਿਰ ਸੀ, ਕਿਉਂਕਿ ਇਹ ਇੱਕ ਭਿਆਨਕ ਤੇ ਦਰਦਨਾਕ ਹਾਦਸਾ ਸੀ, ਜਿਸ ਦੇ ਵਿੱਚ ਪੰਜ ਵਿਅਕਤੀਆਂ ਦੀ ਜੋ ਮੌਤ ਹੋ ਗਈ ਸੀ, ਜਿਨ੍ਹਾਂ ਵਿੱਚੋਂ ਤਿੰਨ ਔਰਤਾਂ ਸਨ, ਦੋ ਮਰਦ ਸਨ ਤੇ ਅੱਠ ਲੋਕ ਜ਼ਖਮੀ ਹੋ ਗਏ ਸਨ, ਜਿਨ੍ਹਾਂ ਦਾ ਅਜੇ ਵੀ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ, ਜਿਨ੍ਹਾਂ ਦੇ ਵਿੱਚ ਛੋਟੇ-ਛੋਟੇ ਬੱਚੇ ਵੀ ਸ਼ਾਮਲ ਸਨ। ਤਾਂ ਅੱਜ ਉਹਨਾਂ ਦਾ ਪੰਜਾਂ ਮ੍ਰਿਤਕਾਂ ਦਾ ਸੰਸਕਾਰ ਆ ਜੋ ਮਰਾੜ ਕਲਾਂ ਪਿੰਡ ਦੇ ਵਿੱਚ ਕੀਤਾ ਗਿਆ। ਇਸ ਮੌਕੇ ਸਿਆਸੀ ਲੀਡਰ ਵੀ ਪਹੁੰਚੇ ਨੇ, ਤਾਂ ਉਹਨਾਂ ਨੇ ਵੀ ਕਿਹਾ ਕਿ ਇਹਨਾਂ ਜੋ ਗਰੀਬ ਪਰਿਵਾਰ ਨਾਲ ਸੰਬੰਧਿਤ ਰੱਖਦੇ ਸਨ, ਜਿਨ੍ਹਾਂ ਦੀ ਮੌਤ ਹੋਈ ਆ, ਤਾਂ ਉਹਨਾਂ ਦੀ ਕਿਵੇਂ ਨਾ ਕਿਵੇਂ ਸਹਾਇਤਾ ਕੀਤੀ ਜਾਵੇ। ਤਾਂ ਸਰਕਾਰ ਨੂੰ ਗੁਹਾਰ ਲਗਾਈ ਆ। ਤਾਂ ਇੱਕ ਆਸ ਆ ਜੋ ਉਹ ਪਰਿਵਾਰਕ ਮੈਂਬਰਾਂ ਨੂੰ ਸਰਕਾਰ ਤੱਕ ਹੈ ਕਿ ਉਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇਗੀ, ਕਿਉਂਕਿ ਕੀਮਤੀ ਜਾਨਾਂ ਸਨ ਜੋ ਚਲੀਆਂ ਗਈਆਂ, ਗਰੀਬ ਪਰਿਵਾਰ ਨਾਲ ਸੰਬੰਧਿਤ ਸਨ ਸਾਰੇ। ਤਾਂ ਘਰ ਤੁਹਾਨੂੰ ਦੱਸ ਦਈਏ ਕਿ ਵਿੱਚ ਮੈਂਬਰ ਸਨ ਜੋ ਚਲੇ ਗਏ ਨੇ, ਉਹ ਇਸ ਹਾਦਸੇ ਦੇ ਵਿੱਚ ਆਪਣੀ ਜਾਨ ਗਵਾ ਚੁੱਕੇ ਨੇ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਅੱਜ ਸੰਸਕਾਰ ਕੀਤਾ ਗਿਆ ਹੈ ਪੰਜਾਂ ਮ੍ਰਿਤਕਾਂ ਦਾ। ਅੱਜ ਇੱਕੋ ਸਿਵੇ ਦੇ ਵਿੱਚ ਇੱਕੋ ਥਾਂ ਤੇ ਇਹ ਸੰਸਕਾਰ ਕੀਤਾ ਗਿਆ। ਤਾਂ ਇਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਸਾਰਾ ਪਿੰਡ ਇਕੱਠਾ ਹੋਇਆ ਇਸ ਸੰਸਕਾਰ ਦੇ ਵਿੱਚ। ਤਾਂ ਇੱਕ ਇਹ ਮੰਜ਼ਰ ਹੈ ਜੋ ਦੇਖਣ ਨਹੀਂ ਜਾ ਦੇਖਿਆ ਨਹੀਂ ਜਾ ਸਕਦਾ ਸੀਗਾ, ਕਿਉਂਕਿ ਹਰ ਇੱਕ ਦੀ ਅੱਖ ਨਮ ਸੀ ਤੇ ਹਰ ਇੱਕ ਆਦਮੀ ਰੋ ਰਿਹਾ ਸੀ, ਕਿਉਂਕਿ ਇਹ ਕੀਮਤੀ ਜਾਨਾਂ ਜੋ ਗਈਆਂ ਨੇ। ਇੱਕੋ ਪਿੰਡ ਦੇ ਵਿੱਚ ਪੰਜ ਵਿਅਕਤੀਆਂ ਦੀ ਮੌਤ ਹੋ ਗਈ ਹੈ। ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸ਼੍ਰੀ Muktsar ਸਾਹਿਬ ਦੇ ਪਿੰਡ ਮਰਾੜ ਕਲਾਂ ਤੋਂ। ਤਾਂ ਜੋ ਸਿਆਸੀ ਲੀਡਰ ਪਹੁੰਚੇ ਸਨ, ਉਹਨਾਂ ਦਾ ਵੀ ਕਹਿਣਾ ਸੀ ਕਿ ਸਰਕਾਰ ਦੇ ਵੱਲੋਂ ਜ਼ਰੂਰ ਇਹਨਾਂ ਦੀ ਬਾਂਹ ਫੜੀ ਜਾਵੇ, ਜੋ ਜ਼ਖਮੀ ਹਨ ਉਹਨਾਂ ਦੀ ਇਲਾਜ ਕਰਾਇਆ ਜਾਵੇ ਤੇ ਸਹਾਇਤਾ ਇਹਨਾਂ ਦੀ ਕੀਤੀ ਜਾਵੇ। ਤਾਂ ਪਰਿਵਾਰਕ ਮੈਂਬਰਾਂ ਦਾ ਹਾਲ ਦੇਖਿਆ ਨਹੀਂ ਜਾਂਦਾ ਸੀ, ਕਿਉਂਕਿ ਰੋ ਰੋ ਬੁਰਾ ਹਾਲ ਹੋ ਗਿਆ ਸੀ ਜਿਨ੍ਹਾਂ ਦੇ ਪਰਿਵਾਰ ਦੇ ਜੀਅ ਇਸ ਹਾਦਸੇ ਦੇ ਵਿੱਚ ਚਲੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਪੰਜਾਂ ਮ੍ਰਿਤਕਾਂ ਦਾ ਜੋ ਸੰਸਕਾਰ ਆ ਪਿੰਡ ਮਰਾੜ ਕਲਾਂ ਦੇ ਵਿੱਚ ਕੀਤਾ ਗਿਆ। ਤਾਂ ਸਿਆਸੀ ਲੀਡਰ ਵੀ ਪਹੁੰਚੇ ਸਨ, ਉਹਨਾਂ ਦਾ ਕੀ ਕਹਿਣਾ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਜੀ, ਬਹੁਤ ਕਹਿਰ ਦੀ ਮੌਤ ਆ, ਬਹੁਤ ਹੀ ਦੁੱਖ ਆ ਸਾਰੇ ਨਗਰ ਨੂੰ। ਜਿੱਥੇ ਦੁੱਖ ਆ ਉੱਥੇ ਪਰਿਵਾਰਾਂ ਦੇ ਵਿੱਚ ਤਾਂ ਨੈਚੁਰਲੀ ਜਿਹਨਾਂ ਪਰਿਵਾਰਾਂ ਦੇ ਜੀਅ ਗਏ ਆ, ਨੌਜਵਾਨ ਗਏ ਆ ਸਰ, ਬਹੁਤ ਵੱਡਾ ਦੁੱਖ ਆ, ਘਾਟਾ। ਪਰਮਾਤਮਾ ਅੱਗੇ ਇਹ ਅਰਦਾਸ ਆ ਵੀ ਜੇ ਕੋਈ ਪਰਿਵਾਰਾਂ ਤੋਂ ਜਾਂ ਨਗਰ ਤੋਂ ਵੀ ਅਣਜਾਣੇ ਅਣਜਾਣੇ 'ਚ ਗਲਤੀ ਹੋਈ ਆ, ਅੱਗੇ ਤੋਂ ਪਰਮਾਤਮਾ ਨਗਰ ਤੇ ਉਹਨਾਂ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੇ।
ਕੋਈ ਪਰਿਵਾਰਾਂ ਨੂੰ ਮਤਲਬ ਕਿਉਂਕਿ ਘਾਟੇ ਬਹੁਤ ਵੱਡੇ ਨੇ, ਕਿਸੇ ਦਾ ਵੱਡਾ ਜੀ ਗਿਆ ਚਲਾ ਤੇ ਪਰਿਵਾਰ ਖਤਮ ਹੋ ਗਿਆ।
ਬਿਲਕੁਲ ਜੀ, ਅਸੀਂ ਸਾਰਾ ਨਗਰ ਉਹਨਾਂ ਦੇ ਪਰਿਵਾਰ ਦੇ ਨਾਲ ਆ, ਪਰਿਵਾਰਾਂ ਦੇ। ਅਸੀਂ ਆਪਣੇ ਤੌਰ ਤੇ ਵੀ ਵੱਧ ਤੋਂ ਵੱਧ ਉਹਨਾਂ ਦੀ ਵਿੱਤੀ ਸਹਾਇਤਾ ਵੀ, ਹੋਰ ਵੀ ਕੋਈ ਮਦਦ ਕਰਾਂਗੇ। ਸਰਕਾਰ ਕੋਲੇ ਵੀ ਜਾਵਾਂਗੇ, ਡੀ ਸੀ ਸਾਹਿਬ ਨਾਲ ਗੱਲ ਕਰਾਂਗੇ। ਤੁਹਾਡੇ ਤੁਸੀਂ ਵੀ ਮੀਡੀਆ ਰਾਹੀਂ ਵੀ ਇਹ ਆਵਾਜ਼ ਉਹਨਾਂ ਤੱਕ ਪਹੁੰਚਾਓ, ਅਫਸਰਾਂ ਤੱਕ, ਤਾਂ ਕਿ ਪਰਿਵਾਰਾਂ ਨੂੰ ਕੋਈ ਵਿੱਤੀ ਸਹਾਇਤਾ। ਹੁਣ ਉਹ ਜਿਹੜੇ ਪਰਿਵਾਰ ਦੇ ਜੀਅ ਜਾਂਦੇ ਰਹੇ ਉਹ ਤਾਂ ਵਾਪਸ ਨਹੀਂ ਆਉਂਦੇ ਗੇ। ਭਾਵੇਂ ਥੋੜ੍ਹੀ ਮੋਟੀ, ਬਹੁਤ ਗਰੀਬ ਪਰਿਵਾਰ ਆ ਸਾਰੇ, ਉਹਨਾਂ ਦੀ ਜਿਹੜੀ ਵਿੱਤੀ ਸਹਾਇਤਾ ਹੈ ਥੋੜ੍ਹੀ ਜਿਹੀ, ਜਿਵੇਂ ਜ਼ਖਮ 'ਤੇ ਮਲ੍ਹਮ ਵਾਲੀ ਗੱਲ ਆ, ਉਹ ਜ਼ਰੂਰ ਅਸੀਂ ਬੇਨਤੀ ਕਰਾਂਗੇ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਉਹ ਜ਼ਰੂਰ ਇਹਨਾਂ ਪਰਿਵਾਰਾਂ ਦਾ ਮਾੜਾ ਜਿੰਨੀ ਵੱਧ ਤੋਂ ਵੱਧ ਸਹਾਇਤਾ ਹੁੰਦੀ ਹੈ ਹੋ ਹੋ ਸਕੇ। ਬਾਕੀ ਨਗਰ ਵੱਲੋਂ ਵੀ ਅਸੀਂ ਆਪਣੇ ਤੌਰ 'ਤੇ, ਬਾਈ ਜੀ ਅਜੇਪਾਲ ਜੀ ਆ, ਪਹਿਲਾਂ ਵੀ ਕਰ ਰਹੇ ਸੀ, ਵੱਧ ਤੋਂ ਵੱਧ ਜਿੰਨੀ ਹੋ ਸਕੀ ਵੱਧ ਤੋਂ ਵੱਧ ਉਹਨਾਂ ਦੀ ਵਿੱਤੀ ਸਹਾਇਤਾ ਕਰਾਂਗੇ।
ਛੋਟੇ ਵੀਰ, ਇਹਦੇ 'ਚ ਹੁਣ ਕਹਿਣ ਜੋਗੀ ਆਪਣੇ ਕੋਈ ਗੱਲ ਤਾਂ ਬਚੀ ਨਹੀਂ, ਪਰ ਪ੍ਰਮਾਤਮਾ ਅੱਗੇ ਇਹੀ ਅਰਦਾਸ ਆ ਵੀ ਜਿਹੜੇ ਫੱਟੜ ਆ ਪਹਿਲਾਂ ਤਾਂ ਉਹ ਜਲਦੀ ਜਲਦੀ ਠੀਕ ਹੋ ਕੇ ਆਪਦੇ ਘਰ ਆਉਣ, ਤੇ ਜਿਨ੍ਹਾਂ ਦੇ ਜੀ ਪਰਿਵਾਰ ਸਾਰੇ ਪਿੰਡ ਦਾ ਹੀ ਘਾਟਾ ਪਿਆ, ਪਰਿਵਾਰਾਂ ਦੀ ਸਾਰੇ ਰਲ ਮਿਲ ਕੇ ਮਦਦ ਕਰੀਏ ਤੇ ਕੋਸ਼ਿਸ਼ ਕਰੀਏ ਪ੍ਰਮਾਤਮਾ ਅੱਗੇ ਅਰਦਾਸ ਕਰਕੇ ਕਿ ਉਹ ਦੁੱਖ ਚੋਂ ਬਾਹਰ ਆਉਣ।
ਕੁਛ ਸਰਕਾਰ ਤੋਂ ਵੀ ਮਦਦ ਦੀ, ਕਿਉਂਕਿ ਕਈ ਤਾਂ ਪਰਿਵਾਰ ਹੀ ਖਤਮ ਹੋ ਗਏ ਮਤਲਬ ਇਹ ਹੈ ਨਾ।
ਵੇਖੋ, ਇਹ ਸਰਕਾਰ ਨੂੰ ਖੁਦ ਸੋਚਣਾ ਚਾਹੀਦਾ, ਮੰਗਣ ਨਾਲ ਨਹੀਂ ਹੁੰਦਾ। ਐਡਾ ਵੱਡਾ ਹਾਦਸਾ ਪੰਜਾਬ 'ਚ, ਹਰ ਚੈਨਲ ਨੇ, ਹਰ ਅਖਬਾਰ ਨੇ ਇਹਨੂੰ ਕਵਰ ਕੀਤਾ, ਵੀ ਇਹ ਸਰਕਾਰ ਸੋਚੇ ਉਹ ਕੀ ਕਰ ਸਕਦੀ।
ਅੱਜ ਕੋਈ ਸ਼ਬਦ ਨਹੀਂ ਜਿਹੜਾ ਇਹਨਾਂ ਬਾਰੇ ਬਿਆਨ ਕੀਤਾ ਜਾਵੇ। ਇਹੋ ਜਿਹੀ ਅਕਹਿ ਤੇ ਅਸਹਿ ਜੋ ਦਰਦਨਾਕ ਘਟਨਾ ਵਾਪਰੀ ਹੈ। ਤੁਸੀਂ ਦੇਖੋ ਕਿ ਇੱਕ ਬੀਬੀ ਜੀ ਦੀ ਉਮਰ ਸਿਰਫ ਬਿਆਲੀ ਸਾਲ ਸੀ, ਬਾਕੀ ਚਾਰੇ ਚੜ੍ਹਦੀ ਉਮਰ 'ਚ, ਕੋਈ ਪੱਚੀ ਸਾਲ ਦਾ, ਕੋਈ ਛੱਬੀ ਸਾਲ ਦਾ। ਜੋ ਅੱਜ ਦਰਦ ਉਹਨਾਂ ਪਰਿਵਾਰਾਂ ਨੂੰ ਮਿਲਿਆ, ਉਹ ਅੱਜ ਸ਼ਬਦਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਪਰ ਪਰਮਾਤਮਾ ਦਾ ਭਾਣਾ, ਉਹਦੇ ਅੱਗੇ ਸਿਰ ਝੁਕਾਉਣਾ ਹੀ ਪੈਂਦਾ। ਪਰ ਇਹ ਸਾਰਾ ਜੋ ਹੋਇਆ, ਇਹ ਕੁਝ ਸ਼ਬਦਾਂ 'ਚ ਅਕਹਿ ਤੇ ਅਸਹਿ ਹੈ।
ਸਰਕਾਰ ਲਈ ਕੀ ਕਿਉਂਕਿ ਪਰਿਵਾਰ ਸਾਰੀ।
ਦੇਖੋ ਜੀ, ਸਰਕਾਰ ਨੂੰ ਇਹਨਾਂ ਪਰਿਵਾਰਾਂ ਦੀ ਪੂਰੀ ਸਾਰ ਲੈਣੀ ਚਾਹੀਦੀ, ਕਿਉਂਕਿ ਸਰਕਾਰ ਦੀਆਂ ਜੋ ਨਾਕਾਮੀਆਂ ਉਹਨਾਂ ਕਰਕੇ ਇਹੋ ਜਿਹੇ ਹਾਦਸੇ ਵਾਪਰ ਰਹੇ ਨੇ। ਸਰਕਾਰ ਆਪਦਾ ਜੋ ਬਣਦਾ ਫਰਜ਼ ਹੈ ਉਹਨੂੰ ਨਿਭਾਵੇ, ਅਸੀਂ ਤਾਂ ਇਹੀ ਕਹਿਣਾ ਚਾਹਾਂਗੇ। ਔਰ ਜਿਹੜੇ ਪਰਿਵਾਰ ਆ, ਸਾਡੇ ਆਪ ਦੇ ਪਰਿਵਾਰ ਆ, ਅਸੀਂ ਇਹਨਾਂ ਪਰਿਵਾਰਾਂ ਦੇ ਨਾਲ ਖੜ੍ਹੇ ਹਾਂ। ਜੋ ਵੀ ਪਰਿਵਾਰਾਂ ਵੱਲੋਂ ਹੁਕਮ ਹੋਊਗਾ, ਅਸੀਂ ਹਰ ਵੇਲੇ ਉਹਨਾਂ ਦੇ ਨਾਲ ਸਹਿਮਤ ਰਹਾਂਗੇ।